ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਸਿਟੀ ਇਨਫੋ ਨਿਊਜ਼ ਦੇ ਵਿੱਚ ਤੇ ਮੈਂ ਕਮਲਜੀਤ ਕੌਰ ਨਵਾਂ ਸ਼ਹਿਰ ਦੇ ਵਿੱਚ ਲਗਾਤਾਰ ਵਾਰਦਾਤਾਂ ਵਿੱਚ ਇਜ਼ਾਫਾ ਹੋ ਰਿਹਾ ਹੈ ਤੇ ਸਥਾਨਕ ਲੋਕਾਂ ਦੇ ਵਿੱਚ ਬਹੁਤ ਹੀ ਡਰ ਦਾ ਮਾਹੌਲ ਪੈਦਾ ਹੋ ਚੁੱਕਾ ਹੈ ਤੇ ਲੁਟੇਰਿਆਂ ਦੇ ਹੌਸਲੇ ਵੀ ਇੰਨੇ ਕੋ ਜ਼ਿਆਦਾ ਵੱਧ ਚੁੱਕੇ ਹਨ ਕਿ ਉਹ ਦਿਨ ਦਿਹਾੜੇ ਸ਼ਰਿਆਮ ਹੀ ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਇਹ ਇੱਕ ਵੱਡਾ ਸਵਾਲ ਪੈਦਾ ਹੋ ਰਿਹਾ ਹੈ ਕਿ ਕੀ ਪੁਲਿਸ ਪ੍ਰਸ਼ਾਸਨ ਸੌ ਰਿਹਾ ਹੈ ਕਿਉਂ ਇਹਨਾਂ ਵਾਰਦਾਤਾਂ ਨੂੰ ਠੱਲ ਪਾਉਣ ਦੇ ਲਈ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ ਜਾ ਰਹੇ ਅਜਿਹੀ ਇੱਕ ਤਾਜ਼ੀ ਹੋਈ ਵਾਰਦਾਤ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਨਵਾਂ ਸ਼ਹਿਰ ਦੇ ਆਰਿਆ ਸਮਾਜ ਰੋਡ ਤੇ ਕੱਲ ਰਾਤ ਕਰੀਬ 8:30 ਵਜੇ ਵਾਪਰੀ ਜਿਸ ਵਿੱਚ ਕੁਝ ਵਿਅਕਤੀ ਇੱਕ ਕਾਰ ਵਿੱਚ ਦਾਖਲ ਹੁੰਦੇ ਹਨ ਅਤੇ ਪਰਿਵਾਰਕ ਮੈਂਬਰਾਂ ਨੂੰ ਉਹਨਾਂ ਦੇ ਘਰ ਵਿੱਚ ਹੀ ਬੰਦੀ ਬਣਾ ਦਿੱਤਾ ਜਾਂਦਾ ਹੈ ਤੇ ਉਹਨਾਂ ਕੋਲੋਂ ਲੁੱਟਖੋਹ ਕੀਤੀ ਜਾਂਦੀ ਹੈ ਜਿਸ ਵਿੱਚ ਕੇ 3 ਤੋਂ 4 ਲੱਖ ਦੀ ਨਗਦੀ 10 ਤੋਂ 15 ਤੋਲੇ ਸੋਨਾ ਅਤੇ 5 ਮੋਬਾਈਲ ਸ਼ਾਮਿਲ ਹਨ ਆਓ ਦਿਖਾਉਂਦੇ ਆ ਤੁਹਾਨੂੰ ਮੌਕੇ ਦੀਆਂ ਕੁਝ ਤਸਵੀਰਾਂ ਅਤੇ ਕਰਦੇ ਆ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਜਿਹੜੀ ਚੋਰੀ ਹੋਈ ਹੈ ਕਿੰਨੇ ਵਜੇ ਹੋਈ ਹੈ ਰਤੀ ਕੱਲ ਰਾਤ ਦੀ ਹੈ ਸਾਡੇ ਕੋ 8 ਵਜੇ ਆਏ ਤੇ ਉਸ ਟਾਈਮ ਤਾਂ ਹਜੇ ਕਾਫੀ ਰਾਤ 8:30 ਵਜੇ ਉਸ ਟਾਈਮ ਤਾਂ ਕਾਫੀ ਹਜੇ ਲੋਕਾਂ ਦੀ ਚੈਲਪੈਲ ਹੋਣੀ ਆ ਸਰ ਇੱਕਦਮ ਅੰਦਰ ਆਏ ਅੰਦਰ ਬੈਠੇ ਸੀ ਅਸੀਂ ਅੱਛਾ ਜੀ ਜਨਾਬ ਇੱਥੇ ਤੁਹਾਡੇ ਦੋ ਜੇ ਕੰਮੇ ਆਪ ਨਾਲ ਤੁਹਾਡੇ ਬੈਗੇ ਦੋ ਜਣਾਂ ਨੇ ਤੁਹਾਨੂੰ ਦੋਨੋਂ ਦੇ ਚਾਬੀਆਂ ਬਸ ਲਈਆਂ ਸਭੀ ਕੋਲੀ ਚਾਬੀਆਂ ਲਈਆਂ ਚਾਬੀਆਂ ਦੇ ਦਿਓ ਤੇ ਮੋਬਾਈਲ ਦੇ ਦਿਓ ਅੱਛਾ ਜੀ ਤੇ ਤੁਹਾਡੇ ਉਹਨਾਂ ਦੇ ਕੋਲ ਕੋਈ ਹਥਿਆਰ ਵਗੈਰਾ ਕੁਛ ਵੈਸੇ ਤੁਸੀਂ ਸਾਡੇ ਨਾਲ ਸੀ ਠੀਕ ਹੈ ਤੇ ਤੁਹਾਡਾ ਜਿਹੜਾ ਕੀ ਨੁਕਸਾਨ ਹੋਇਆ ਕਿੰਨਾ ਕੁ ਨੁਕਸਾਨ ਹੋਇਆ 3 ਲੱਖ ਰੁਪਏ ਕੈਸ਼ 10 ਤੋਂ 15 ਟੁੜੀ ਸੋਨਾ अच्छा ही ਤੇ ਤੁਹਾਨੂੰ ਕੋਈ ਸ਼ੱਕ ਜਾਂ ਕੋਈ ਹੋਵੇ ਪੇਤੀ ਦੇ ਨਹੀਂ ਬੰਦੇ ਨੋਂ ਨਹੀਂ ਸੀ ਸਾਰੇ ਨੋਂ ਨੋਂ ਸੀ ਕੋਈ ਪਛਾਣੇ ਨਹੀਂ ਉਹਨਾਂ ਮਾਸਕ ਪਾਏ ਹੋਏ ਸੀ ਮੂੰਹ ਤੇ ਹੱਥਾਂ 'ਚ ਗਲਵਜ਼ ਪਾਏ ਹੋਏ ਸੀ ਤੇ ਤੁਸੀਂ ਕੋਈ ਪੁਲਿਸ ਕੰਪਲੀਟ ਵਗੈਰਾ ਹੁਣ ਜੇ ਪੁੱਛਦੇ ਆਈ ਸੀ ਚੋਰੀ ਵੀ ਆਈ ਸੀ ਜੇ ਕਿ ਤੁਸੀਂ ਕਰਦੇ ਕਰਦੇ ਤੇ ਪੁਲਿਸ ਵੱਲੋਂ ਕੋਈ ਜਾਂਚ ਜਿਹੜੀ ਆ ਉਹ ਕੀਤੀ ਗਈ ਆ ਕੋਈ ਸੈਟੀਸਫੈਕਟ ਵੀ ਦੇਖ ਰਹੇ ਆ ਮੰਡੀ ਜਨ ਸਾਰੇ ਕਰਦੇ ਆ ਠੀਕ ਹੈ ਤੇ ਕੋਈ ਨੁਕਸਾਨ ਕੋਈ ਕੁੱਟਮਾਰ ਜਾਂ ਕੁਛ ਵੀ ਕੁੱਟਮਾਰ ਦੀ ਫੀਲ ਵੀ ਨਹੀਂ ਕੀਤੀ ਠੀਕ ਜਿਹੜੇ ਬੰਦੇ ਉਹ ਫੜੇ ਫੜੋਣੇ ਚਾਹੀਦੇ ਨੇ ਸਾਡੇ ਕੈਸੇ ਵਾਲੇ ਆਪਰੇਸ਼ਨ ਕੀ ਇਹ ਗੂਲਸ ਆ ਫੈਰੀ ਠੀਕ ਹੈ ਤੇ ਉਹ ਇਕਦਮੀ ਅੰਦਰ ਆਏ ਤੇ ਇਕਦਮ ਤਰ੍ਹਾਂ ਕੇ ਉਹਨੂੰ ਕੁੱਢੀ ਦੋਰ ਤੁਹਾਡਾ ਖੁੱਲਾ ਸੀਗਾ ਬਾਹਰਲਾ ਮੇਨ ਅੰਦਰ ਵੀ ਖੁੱਲਾ ਸੀਗਾ ਬੇਟੇ ਮੇਰੇ ਕੋਲ ਡਾਕਟਰ ਆਂਦਾ ਵੈ ਬਿਮਾਰ ਹੈ ਉਹ ਕੋਮਾ ਚ ਹੈ ਉਹ 10 ਵਜੇ ਜਾਂਦਾ ਹੁੰਦਾ ਹੈ ਸਾਡ ਉਹ 8 ਵਜੇ ਆਇਆ ਨਹਾ ਕੇ ਉਹਦੀ ਐਕਸਰਸਾਈਜ਼ ਕਰਨ ਲੱਗ ਗਿਆ 8:30 ਵਜੇ ਉਹ ਆ ਗਿਆ ਉਹ 10 ਵਜੇ ਜਾਂਦਾ ਉਸ ਤੋਂ ਬਾਅਦ ਹੀ ਅਸੀਂ ਡੋਰ ਬੰਦ ਕਰਦੇ ਹਾਂ ਠੀਕ ਹੈ ਇੱਕਦਮ ਹੀ ਅੰਦਰ ਆਏ ਤੇ ਉਹਨਾਂ ਨੇ ਅੰਦਰੋਂ ਡੋਰ ਅੰਦਰੋਂ ਕੁੰਡੀ ਲਾਤੀ ਉਹਨਾਂ ਨੇ ਅੰਦਰੋਂ ਕੁੰਡੀ ਲਾ ਲਈ ਅੰਦਰ ਬੰਦ ਮੈਮ ਹੋਈ ਸੀਗਾ ਕੱਲ ਕਰੇ ਜਦੋਂ ਦੋਵੇਂ ਇਕੱਲੇ ਆ ਇਹਨਾਂ ਕੋਈ ਵੈਲੀ ਵੀ ਲੜਿਆ ਅੱਛਾ ਮੋਬਾਈਲ ਖੋਲੇ ਕਿ ਕਿਸੇ ਨਾਲ ਕੰਟੈਕਟ ਨਾ ਕਰ ਪਾਣ ਜਿਹੜਾ ਉਹ ਡਾਕਟਰ ਸੀ بیٹے ਕੋਲ ਸੀ ਉਹਦਾ ਵੀ ਮੋਬਾਈਲ ਖੋਲੇ ਬਿਲਕੁਲ ਅੱਛਾ ਕਿੰਨੇ ਜਣੇ ਸੀ ਤੁਸੀਂ ਉਸ ਟਾਈਮ ਘਰ ਦੇ ਵਿੱਚ ਦੋ ਜਣੇ ਅਸੀਂ ਸੀ ਇੱਕ ਬੇਟਾ ਬਿਮਾਰ ਹੈ ਤੇ ਇੱਕ ਜਿਹੜਾ ਉਹਦਾ ਡਾਕਟਰ ਹੈ ਬੇਟੇ ਦਾ ਉਹ ਸੀ ਠੀਕ ਹੈ ਤੇ ਤੁਹਾਡੇ ਬੱਚੇ ਜਿਹੜੇ ਆ ਉਹ ਮਤਲਬ ਕਿ ਇਸ ਦੇ ਆ ਉਹ ਬੇਟਾ ਤੁਹਾਡਾ ਕਿੰਨਾ ਮੇਚ ਹੋ ਰ 38 ਤੁਹਾਡੀ ਜਿੰਨ ਕੋਮਾ ਹੁਣ ਰੂਪਸ ਹੋਕੇ ਪ੍ਰਸ਼ਾਸਨ ਵੱਲੋਂ ਜੋ ਆ ਕੋਈ ਸਖਤ ਕਦਮ ਚੁੱਕਿਆ ਜਾਏਗਾ ਇਹਨਾਂ ਵਾਰਦਾਤਾਂ ਨੂੰ ਠੱਲ ਪਾਉਣ ਦੇ ਲਈ ਤੇ ਇਹਨਾਂ ਦਾ ਵੀ ਜਲਦ ਤੋਂ ਜਲਦ ਜਿਹੜਾ ਉਹ ਮਲਜਮਾਂ ਦਾ ਪਤਾ ਕੀਤਾ ਜਾਏਗਾ ਸਿਟੀ ਇਨਫੋ ਨਿਊਜ਼ ਦੇਖਦੇ ਰਹੋ ਧੰਨਵਾਦ